ਭਾਈ ਕੀ ਨਾਮ ਤੁਹਾਡਾ ਭਾਈ ਅਰਜਨ ਸੁਮਨ ਅੱਜ ਸਿਵਲਾ ਹਸਤਾਲਾ 'ਚ ਸੱਟ ਲੱਗੀ ਹੈ ਕੀ ਮਾਮਲਾ ਜ਼ਰਾ ਭਾਈ ਮੈਂ ਦੋ ਦਿਨ ਛੁੱਟੀ ਤੇ ਵੈਸੇ ਮੈਂ ਨਾਈਟ ਸ਼ਿਫਟ ਕਰਦਾ ਹਸਪੀਟਲ ਤੇ ਦਿਮੇ ਦਿਜਾ ਮੈਂ ਕਾਲਾ ਜਾਂਦਾ ਰਾਤ ਨੂੰ ਮੈਂ ਡਿਊਟੀ ਤੇ ਜਾਂਦਾ ਮੈਂ ਮੱਲੇ ਰਹਿੰਦਾ ਹੀ ਨਹੀਂ ਜ਼ਿਆਦਾ ਠੀਕ ਆ ਤੇ ਅੱਜ ਮੈਂ ਨਾ ਘਰ ਸੀ ਕਿਉਂਕਿ ਵੈਸੇ ਫੈਮਿਲੀ ਫੰਕਸ਼ਨ ਕਰਕੇ ਕੱਲ ਵੀ ਘਰ ਸੀ ਤਾਂ ਅੱਜ ਵੀ ਘਰ ਸੀ ਤੇ ਮੈਂ ਮੰਡੀ ਤੋਂ ਲੈ ਕੇ ਨਾ ਰੋਟੀ ਖਾ ਕੇ ਸੈਰ ਕਰਨ ਨਿਕਲਿਆ ਵੀ ਚਲੋ ਰੋਟੀ ਖਾ ਕੇ ਉਸ ਤੋਂ ਬਾਅਦ ਜੋ ਮੈਂ ਚੌਂਕ 'ਚ ਚੌਂਕ 'ਚ ਨਾ ਮੁੜ ਕੇ ਆਂਦਾ ਪਿਆ ਸੀ ਰਾਜ ਮੈਂ ਫੋਨ ਤੇ ਲੱਗਾ ਸੀ ਠੀਕ ਆ ਮੈਂ ਫੋਨ ਤੇ ਗੱਲ ਕਰਦਾ ਪਿਆ ਸੀ ਤੇ ਆਏ 10-15 ਜਣੇ ਉਹ ਦੂਧਰੋਂ ਗੁੱਟ ਮਾਰਦੇ ਕਿਸੇ ਦੇ ਘਰ ਤੋੜ ਕੇ ਤੇ ਆ ਕੇ ਨਾ ਮੇਰੇ ਫੋਨ ਤੇ ਹੱਥ ਮਾਰ ਕੇ ਕਹਿੰਦੇ ਫੋਨ ਤੇ ਗੱਲ ਕਰ ਤਾਂ ਕਿਹਨੂੰ ਸਾਦਾ ਹੱਸਦਾ ਪਿਆ ਮੈਂ ਫੋਨ ਤੇ ਹੱਥ ਮਾਰਿਆ ਮੈਨੂੰ ਫੋਨ ਤੇ ਵੀ ਹੱਥ ਮਾਰਿਆ ਤੇ ਇਵਨ ਮੈਨੂੰ ਚੰਗਾ ਕੁੱਟ ਕੇ ਗਏ ਆ ਕਿਹੜੇ ਮੱਲੇ ਦੇ ਆ ਤੁਸੀਂ ਮੱਲਾ ਪਲਾਈ ਗੇਟ ਤੇ ਕੌਣ ਮੁੰਡੇ ਸਕੇ ਜਿਹੜੇ ਕੁੱਟ ਕੇ ਗਏ ਤੁਹਾਨੂੰ ਸਰ ਉਹਦੇ ਵਿੱਚ ਮੈਨੂੰ ਇੱਕ ਦਾ ਨਾਮ ਆ ਮਾਈਕਲ ਜਿਹੜਾ ਸਾਡੇ ਮੱਲੇ ਦਾ ਪ੍ਰਾਣੀ ਉਹਨਾਂ ਦੀ ਕਿਸੇ ਹੋਰ ਬਸੇ ਰਣਜੀਤ ਚੱਲਦੀ ਪਈ ਮੈਨੂੰ ਕੋਈ ਉਹਨਾਂ ਲੈਂਦੇ ਨਹੀਂ ਹੈਗਾ ਮਾਈਕਲ ਉਹ ਹੀ ਲਈ ਪਰਸੋ ਲਈ ਹੋਈ ਸੀ ਪਰਸੋ ਲਈ ਹੋਈ ਆ ਵੀ ਆਪਸ ਦੀ ਜਿਹੜੀ ਰੰਜਿਸ਼ ਕੱਢਦੇ ਪਏ ਤੇ ਮੱਲੇ ਵਾਲਿਆਂ ਦਾ ਕੀ ਕਸੂਰਾ ਵੀ ਉਹ ਤੁਸੀਂ ਮੱਲੇ ਵਾਲਿਆਂ ਨੂੰ ਕੁੱਟ ਰਹੇ ਆ ਕੋਈ ਨਾ ਲੱਗਾ ਵੀ ਤੁਸੀਂ ਇਨਫੋਰਮੇਸ਼ਨ ਦੇ ਰਹੇ ਉਹਨਾਂ ਨੂੰ ਹਾਂਜੀ ਅੱਛਾ ਜੀ ਤੇ ਕੀ ਹਥਿਆਰ ਵਗੈਰਾ ਕਿਸੇ ਨਾਲ ਸਰ ਉਹਨਾਂ ਦੇ ਕੋਲ ਬਾਅਦ ਮਾਰੇ ਉਹ ਤੇ ਆਰਸੀ ਕੀ ਠੀਕ ਆ ਤੇ ਈਵਨ ਦੈਨ ਕੜੇ ਵਾਲੇ ਸਾਰਿਆਂ ਨੇ ਪਾਈ ਹੋਏ ਸੀ ਮੇਰੇ ਮੈਂ ਕੁੱਟ ਕੇ ਗਏ ਆ ਤੇ ਹੋਇਆ ਕਿੱਥੇ ਕਰਕੇ ਹੱਸੋ ਸਾਰਾ ਸਰ ਇਹ ਅਪਲਾਈ ਕਿਡ ਚੌਂਕ ਚ ਤੁਸੀਂ ਪੈਦਲ ਸੀਗੇ ਮੈਂ ਪੈਦਲ ਸੀ ਉਹ ਕਦ ਦੇ ਆਏ ਸੀਗੇ ਸਰ ਉਹ ਪਹਿਲਾਂ ਗੱਡੀਆਂ 'ਚ ਆਏ ਸੀ ਗੱਡੀਆਂ 'ਚ ਉਤਰ ਕੇ ਉਹ ਉਦੋਂ ਨੂੰ ਪਹਿਲਾਂ ਗਲੀ ਆ ਲੂਗੇ ਕੁੱਟਮੋੜ ਕਰਕੇ ਪਤਾ ਨਹੀਂ ਕਿੱਧਰੋਂ ਆਏ ਫੇ ਵਾਪਸ ਆਏ ਆ ਠੀਕ ਆ ਤੇ ਮੈਨੂੰ ਉੱਟ ਕੇ ਚਲ ਗਏ ਆ ਟਾਂਕੇ ਲੱਗੇ ਪਈਆਂ ਕਿੱਦਾਂ ਹਾਂਜੀ ਮੇਰੇ ਤਿੰਨ ਸਿਰ 'ਤੇ ਟਾਂਕੇ ਲੱਗੇ ਬਾਹਾਂ ਪਿੱਛੇ ਪਿੱਠ ਦੇ ਉੱਤੇ ਵੀ ਚੰਗਾ ਮੈਨੂੰ ਲੰਮਾ ਬਾਹ ਕੁੱਟਿਆ ਉਹਨਾਂ ਨੇ 10 ਮੁੰਡਿਆਂ ਨੇ ਕੁੱਟਿਆ ਤੁਹਾਨੂੰ 10 ਤੋਂ 15 ਆਣੇ ਸੀਗੇ ਕੀ ਮਾਰਿਆ ਕਿਸੇ ਸਿਰ 'ਤੇ ਤੁਹਾਡੇ ਇਹਨਾਂ ਨੇ ਸਰ ਉਹਨਾਂ ਨੇ ਕੜੇ ਮਾਰੇ ਤੇ ਬੈਸਬਾਲ ਮਾਰੇ ਤੁਸੀਂ ਕੰਮ ਕਿੱਥੇ ਕਰਦੇ ਆ ਮੈਂ ਸਰ ਸੰਜੀਵ ਹਸਪ ਜੋ ਦਿਨ ਕਰਵਾ ਸਰ ਮੈਂ ਪ੍ਰਸ਼ਾਸਨ ਮਾਨਕਾਰ ਦਾ ਵੀ ਜਿਹੜੇ ਮੱਲੇ ਵਾਲੇ ਉਹਨਾਂ ਨੂੰ ਤਾਂ ਸੇਫ ਕਰੋ ਤੋ ਉਹਨਾਂ ਨੂੰ ਪ੍ਰਾਣੀ ਰੰਜਿਛਾ ਉਹਨਾਂ ਨੂੰ ਕਰੋ ਜੋ ਕਰਨਾ ਵਾ ਇਨਸਾਫ ਉਹਨਾਂ ਨੂੰ ਕਾਨੂੰਨੀ ਤੋ ਕਾਰਵਾਈ ਬਣਦੀ ਕਰੋ ਪਰ ਮੱਲੇ ਵਾਲਾ ਤਾਂ ਕੀ ਕਿਸੁਗਰਾ ਵੀ ਮੱਲੇ ਵਾਲੇ ਨੂੰ ਕੁੱਟਕੁੱਟ ਜਾ ਰਹੇ ਆ ਕੋਈ ਸੀਸੀਟੀਵੀ ਵੀਡੀਓ ਆਈ ਚੌਕ ਦੀ ਸਰ ਸੀਸੀਟੀਵੀ ਕੈਮਰੇ ਉਥੇ ਗਵਰਨਮੈਂਟ ਦੇ ਜਿਹੜੇ ਕੈਮਰੇ ਲੱਗੇ ਹੋਏ ਆ ਗਵਰਨਮੈਂਟ ਖਲਵਾ ਸਕਦੀ ਆ ਅਗਰ ਉਹਨਾਂ ਚ ਹਿੰਮਤ ਆ ਜਿੱਥੇ ਤੁਹਾਡੀ ਲੜਾਈ ਹੋਈ ਕੋਈ ਆਸਪਾਸ ਦੁਕਾਨ ਹੈਗੀ ਆ ਸਰ ਉਥੇ ਗੋਰਾ ਕਾਲਾ ਢਾਬਾ ਵਾ ਠੀਕ ਆ ਚੌਕ ਦੇ ਵਿੱਚ ਗਵਰਨਮੈਂਟ ਦੇ ਜਿਹੜੇ ਗਵਰਨਮੈਂਟ ਵੱਲੋਂ ਹਾਂਜੀ ਮਾਤਾ ਕੀ ਨਾਮ ਆਪਣਾ ਜੀ? ਮੇਰਾ ਨਾਮ ਮਾਣੇ ਐ। ਕਿਹੜੀ ਜਗ੍ਹਾ ਤੇ ਰਹਨ ਵਾਲੇ ਆ ਜੀ? ਲਾਇਟ ਐਡਰੈਸ ਕੀ ਕਾਰਨ ਹੋਇਆ ਜੀ ਤੁਸੀਂ ਅੱਜ ਹਸਪੀਟਲ ਐਡਮਿਟ ਹੋਏ ਆ? ਭਾਜੀ ਮੈਂ ਅੱਜ 9 ਵਜੇ 10 ਵਜੇ ਰੋਟੀ ਖਾ ਕੇ ਸੁੱਤੇ ਸੀ ਸਾਡੇ 2-3 ਦਿਨ ਹੋ ਗਏ ਲੜਾਈ ਹੋਈ ਨੂੰ। ਤਾਂ ਇਹਨਾਂ ਨੇ ਘਰ ਦੇ ਵਿੱਚ ਆਣ ਕੇ ਮੇਰੇ ਆਬਲਾ ਕਰ ਦਿੱਤਾ। ਮੈਂ ਕੱਲ ਸੀਗਾ, ਪਾਰਛ ਸੀਗਾ, ਬਿਸ਼ੂ ਸੀਗਾ, ਡੰਟੀ ਸੀਗਾ। ਇਹਨਾਂ ਨੇ ਮੇਰੇ ਆ ਕੰਨ ਨਾਲ ਮੈਂ ਲਟੜੀ। ਹੱਥ ਖੜੇ ਕੀਤੇ ਇਹਨਾਂ ਨੇ ਮੇਰੇ ਆਕਰ ਪਰਨਾ ਮਾਰੀਆਂ ਮੇਰੇ ਕੰਨ ਦੀ ਬਾੜੀ ਵੀ ਲਾਲ ਗਏ ਇਹ ਕਿੰਨੇ ਕਿ ਬੰਦੇ ਸੀਗੇ ਇਹ ਚਾਰ ਪੰਜ ਜਣੇ ਸੀ ਬਾਕੀ 20 25 ਜਣੇ ਸੀਗੇ ਜੀ ਤੇ 20 25 ਜਣੇ ਕੋਠੇ ਸੀਗੇ ਜੀ ਕੋਠੇ ਤੇ ਚੜ ਕੇ ਆ ਗਏ ਤੋਰ ਪਰਨੇ ਚੰਗੀ ਸਾਡੀ ਕਰਕੇ ਗਏ ਆ ਮੈਂ ਤਾਂ ਛੜੂ ਪੋਚਾ ਲਾਉਣੇ ਆਲੀ ਬਾਲੇ ਸਾਡੇ ਠਿਕਣੇ ਆਲੇ ਇਹ ਤਾਂ ਚਿੱਟਾ ਵੇਦ ਤੇ ਭਾਰੀ ਇਹ ਤਾਂ ਚਿੱਟਾ ਵੇਦਦੇ ਆ ਇਹ ਤਾਂ ਪਿਆਰਪੁਰ ਸਵਾਰਿਆਂ ਦੇ ਮੂੰਹ ਭਰੀ ਜਾਂਦੇ ਆ ਅਸੀਂ ਕਿਥੋਂ ਦੇ ਹੀ ਆ ਲੜਾਈ ਦਾ ਕਾਰਨ ਕੀ ਸੀਗਾ ਜੀ? ਲੜਾਈ ਭਾਜੀ ਇੱਕ ਥੁੱਕ ਤੋਂ ਗੱਲ ਹੁੰਦੀ ਹੋਈ ਸੀ। ਬੇਤੋ ਇਹ ਸਾਡੇ ਮੋਰੇ ਥੁੱਕਦੀ ਆ। ਮੈਂ ਇਹਦੇ ਲਈ ਘਰ ਪੁੱਛਣ ਚਲੇ ਗਈ ਸੀ ਕਿਮ ਇਹ ਤੂੰ ਸਾਡੇ ਮੋਰੇ ਥੁੱਕਦੀ ਕਾ ਨੂੰ ਕਹਿੰਦੀ ਮੈਂ ਇਦਾਂ ਹੀ ਠੁੱਕਣਾ ਆ। ਮੈਂ ਚਲੇ ਗਈ ਇਹਨਾਂ ਨੇ ਮੈਨੂੰ ਘਰ ਜਾ ਕੇ ਪਾੜ ਲਿਆ। ਉਸੇ ਗੱਲ ਦੀ ਲੜਾਈ ਆ ਜੀ ਸਾਡੇ। ਤੁਹਾਡੇ ਕਿਹੜੇ ਹਥਿਆਰ ਨਾਲ ਤੁਹਾਡੇ ਮਾਰਿਆ ਗਿਆ? ਮੇਰੇ ਭਾਰੀ ਕਰਪਾਨਾ ਮੈਂ ਮਾਰੀਆਂ ਇਹਨਾਂ ਨੇ। ਕਰਪਾਨਾ ਕਿਸਦੇ ਦੇ ਹੱਥ ਦੇ ਵਿੱਚ ਬੈਠ ਸੀ ਕਿਸਦੇ ਦੇ ਹੱਥ 'ਚ ਕਰਪਾਨਾ ਸੀ। ਕਿਸੇ ਦੇ ਹੱਥ 'ਚ ਕੋਈ ਸੀਗਾ ਜੀ? ਕੰਗਾ ਸਾਡੇ ਤੋੜ ਪੰਨ ਕਰ ਗਏ ਹਾਂ ਕਿਨੇ ਜਿਹਾ ਬਾਲੀਆਂ ਜੇ ਮੇਰੇ ਸੋਨੇ ਦੀਆਂ ਵਾਲੀਆਂ ਤਾਂ ਟੌਪਸ ਪਾਈ ਹੋਏ ਸਕੇ ਉਹ ਲਾ ਕੇ ਲੈ ਗਏ ਜੀ ਮੇਰੇ ਉਹ ਬੈੱਡ ਦੇ ਉੱਤੇ ਬਟੂਆ ਮੇਰਾ ਪਿਆ ਸੀ ਉਹ ਤੇ 30 40 ਹਜ਼ਾਰ ਰੁਪਏ ਦਾ ਸੀਗਾ ਉਤੋਂ ਬਸ ਤੋੜ ਜਾਈ ਵੀ ਸੀ ਉਹਨਾਂ ਦੇ ਕੋਲ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹ ਮੰਗ ਕੋਈ ਨਹੀਂ ਕਰਦੀ ਬਸ ਮੈਨੂੰ ਇਨਸਾਫ਼ ਮਿਲਣੇ ਚਾਹੀਦੇ ਕੀ ਨਾਮ ਭਾਜੀ ਆਪਣਾ ਮੇਰਾ ਨਾਮ ਨਹੀਂ ਨਾਈ ਫਲਾਈ ਕਿਹੜੀ ਜਗ੍ਹਾ ਰਹਿਣਾ ਹੈ ਭਾਜੀ ਫਲਾਈ ਕਿਹੜੀ ਕੀ ਕਾਰਨ ਸੀ ਭਾਜੀ ਤੁਸੀਂ ਆਪਣੇ ਮਦਰ ਨੂੰ ਆਪਰ ਹਸਪੀਟਲ ਇਹ ਮੇਰੀ ਮਾਤਾ ਦੇ ਮੂਹਰੇ ਥੁੱਕ ਕੇ ਜਾਂਦੀ ਸੀ ਜੀ ਮੈਂ ਮਾਦਾ ਮਾਦਾ ਇਹ ਰਾਹੇ ਘਰੇ ਚਲ ਗਈ ਦੱਸਣ ਇਹਨਾਂ ਨੂੰ ਸਮਝਾਣ ਕਹਿਣ ਚਲ ਗਈ ਇਹ ਮੇਰੀ ਮਾਦਾ ਨਾਲ ਹੱਥੋਂ ਪਾਈ ਹੋ ਗਈ ਜੀ ਉੱਥੇ ਕੌਣ ਕੌਣ ਸੀਗੇ ਭਾਜੀ ਬੰਦੇ ਇਹ ਮਾਈਕਲ ਸੀ ਬੀਸ਼ੂ ਸੀ ਗੰਜਾ ਸੀ ਬੰਟੀ ਸੀ ਉਹ ਸੀ 파르ਸ ਇਹਨਾਂ ਦਾ ਛੋਟਾ ਮੁੰਡਾ ਸੀ ਸਾਰਾ 파르ਸ ਜਦੋਂ ਮਦਰ ਦੇ ਬਾਹਾਂ ਤੇ ਲੱਗਿਆ ਕਿਹੜੇ ਹਥਿਆਰ ਨਾਲ ਕਿਹੜਾ ਨਾਲ ਮਾਰਿਆ ਕਿਰਪਾਨਾ ਮਾਰੀਆ ਜੀ ਸਾਡਾ ਸਾਰਾ ਘਰ ਤੋੜ ਦਿੱਤਾ ਜੀ ਇਹਨਾਂ ਨੇ ਇਹਨਾਂ ਤੋਂ ਹਸਲਾ ਵੀ ਸੀ ਮੇਰੀ ਮਾਤਾ ਨੂੰ ਧਮਕੀ ਦੇ ਕੇ ਗਿਆ ਆਪਣੇ ਮੁੰਡੇ ਨੇ ਸਮਝਾਲਾ ਇਹਦਾ ਅਸੀਂ ਉਹਨੂੰ ਸੱਦ ਲਾ ਇੱਥੇ ਨਹੀਂ ਤਾਂ ਅਸੀਂ ਉਹਦੇ ਵੈਪਨ ਮਾਰਦੇ ਗੋਲੀ ਮਾਰ ਦੇਣੀ ਹੈ ਪੁਲਿਸ ਕੰਪਲੇਨਟ ਕੀਤੀ ਭਾਜੀ ਕੋਈ ਤੁਸੀਂ ਨਹੀਂ ਅਸੀਂ ਇੱਥੇ ਸਿਵਲ ਹਸਪਤਾਲ ਆਈਆਂ ਜੀ ਇੱਥੇ ਉਹ ਕਹਿੰਦੇ ਆਪਣਾ ਰਿਪੋਰਟ ਕਰਾ ਕੇ ਆ ਬੀ ਕੀ ਮੰਗ ਕਰਦੇ ਹੋ ਬੀਸ਼ੂ ਜੀ ਸਾਨੂੰ ਇਨਸਾਫ ਚਾਹੀਦਾ ਜੀ ਸਾਡੀ ਮਾਤਾ ਨਾਲ ਹੋਇਆ ਜੀ ਉਹ ਸਮਾਨ ਵੇਚਦੇ ਆ ਜੀ ਦੋਨੇ ਜਣੇ ਤਿੰਨ ਆਦਮੀ ਕੌਣ ਕੌਣ ਸਮਾਨ ਵੇਚਦਾ ਤਿੰਮੀ ਆਦਮੀ ਮਾਈਕਲ ਵੀ ਸਮਾਨ ਵੇਚਦਾ ਬੀਸ਼ੂ ਵੀ ਵੇਚਦਾ ਜੀ ਆ ਤਿੰਮੀ ਆਦਮੀ ਉਹ ਰਹੀ ਮਾਈਕਲ ਦੀ ਬੂਟੀ ਵੀ ਸਮਾਨ ਵੇਚਦੀ ਆ ਜ ਇਹ ਮੱਲੇ ਸ਼੍ਰੀ ਆਮ ਕੰਮ ਕਰਦੇ ਜੀ ਇਹਨਾਂ ਨੂੰ ਹੱਥ ਤੱਕ ਨਹੀਂ ਪੈ ਰਿਹਾ ਯਾਦ ਤੱਕ ਇਹਦਾ ਤੇ ਪਰਚਾ ਨਹੀਂ ਪਿਆ ਉਹ ਇਹਨਾਂ ਨੇ ਕੰਮ ਕੀਤਾ ਜੀ